ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੀਂ ਬਣੀ ਫਿਲਮ Kangana Ranaut ਦੀ ਐਮਰਜੰਸੀ ਨੂੰ ਲੈ ਕੇ ਬੜੇ ਵਿਵਾਦ ਖੜੇ ਹੋ ਚੁੱਕੇ ਨੇ। ਫਿਲਮ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ, ਲੇਕਿਨ ਇੱਕ ਹੱਲਾ ਮਾਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, Kangana Ranaut ਨੇ ਬੂਹਾ ਖੜਕਾਇਆ ਹੈ ਬੰਬੇ ਦੀ ਹਾਈ ਕੋਰਟ ਦਾ, ਯਾਨੀ ਕਿ ਮੁੰਬਈ ਹਾਈ ਕੋਰਟ ਨੇ ਸਖਤ ਐਕਸ਼ਨ ਲੈ ਲਿਆ ਹੈ ਨਵੀਂ ਬਣੀ ਫਿਲਮ ਐਮਰਜੰਸੀ ਅਤੇ ਸੈਂਸਰ ਬੋਰਡ ਤੇ। ਦੱਸ ਦਈਏ ਕਿ ਜਿਹੜੇ ਪਹਿਲਾਂ ਟ੍ਰੇਲਰ ਆਏ ਸੀ ਐਮਰਜੰਸੀ ਫਿਲਮ ਨੂੰ ਲੈ ਕੇ, ਉਹਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਗਿਆ ਸੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਖਾਲਿਸਤਾਨ ਦੀ ਮੰਗ ਕਰ ਰਹੇ ਨੇ ਅਤੇ ਜਿਹੜੀ ਇੰਦਰਾ ਗਾਂਧੀ ਦੀ ਸਪੋਰਟ ਕਰ ਰਹੇ ਨੇ, ਲੇਕਿਨ ਜਿੰਨੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਫਾਲੋਅਰ ਸੀ, ਜਿਹੜੇ ਉਸ ਨੂੰ ਸੰਤ ਮੰਨਦੇ ਨੇ, ਉਹਨਾਂ ਨੇ ਕਿਹਾ ਕਿ ਅਜਿਹਾ ਬਿਲਕੁਲ ਨਹੀਂ ਹੈ। ਕਾਂਗਰਸ ਹਮੇਸ਼ਾ ਸਿੱਖਾਂ ਦੇ ਵਿਰੁੱਧ ਚੱਲਦੀ ਰਹੀ ਹੈ ਅਤੇ ਜਰਨੈਲ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ, ਉਹ ਹਮੇਸ਼ਾ ਹੀ ਵਿਰੋਧ ਕਰਦੇ ਰਹੇ ਨੇ, ਜਿਨ੍ਹਾਂ ਤੇ ਉਹ ਜਿਉਂਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ Kangana Ranaut ਨੇ ਵੀ ਆਵਾ ਤਾਵਾ ਬੋਲਿਆ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਲੈ ਕੇ। ਉਹਨਾਂ ਨੇ ਕਿਹਾ ਸੀ ਕਿ ਅੱਤਵਾਦੀ ਨੇ, ਕਿਸ ਤਰ੍ਹਾਂ ਇੱਕ ਅੱਤਵਾਦੀ ਆਪਣੇ ਕੋਲ ਅਸਲਾ ਰੱਖ ਸਕਦਾ ਹੈ, ਸੰਤ ਕਿਸ ਤਰ੍ਹਾਂ ਹੋ ਸਕਦਾ ਹੈ। ਮੰਦਰ ਦੀ ਗੱਲ ਕੀਤੀ, ਯਾਨੀ ਕਿ ਸ਼੍ਰੀ ਹਰਮੰਦਰ ਸਾਹਿਬ ਦੀ ਗੱਲ ਕੀਤੀ ਸੀ। ਇਸ ਤੋਂ ਬਾਅਦ ਦਾਦੂਵਾਲ ਅਤੇ ਸਾਰੀਆਂ ਪਾਰਟੀਆਂ ਨੇ ਇਹਨਾਂ ਦਿੱਤੇ ਹੋਏ ਵਿਵਾਦਿਤ ਬਿਆਨਾਂ ਨੂੰ ਵਾਪਸ ਲੈਣ ਲਈ ਕਿਹਾ ਸੀ, ਲੇਕਿਨ ਹੁਣ ਬੰਬੇ ਦੀ ਹਾਈ ਕੋਰਟ ਨੇ ਸੈਂਸਰ ਬੋਰਡ ਨੂੰ ਵੱਡੀ ਫਟਕਾਰ ਲਗਾਈ ਹੈ। ਉਹਨਾਂ ਨੇ ਕਿਹਾ ਕਿ ਪੱਚੀ ਸਤੰਬਰ ਤੋਂ ਪਹਿਲਾਂ ਪਹਿਲਾਂ ਫਿਲਮ ਰਿਲੀਜ਼ ਹੋ ਜਾਣੀ ਹੈ, ਨਹੀਂ ਤਾਂ ਸੈਂਸਰ ਬੋਰਡ ਉੱਤੇ ਬੜੀ ਵੱਡੀ ਕਾਰਵਾਈ ਕੀਤੀ ਜਾਵੇਗੀ ਬੰਬੇ ਦੀ ਹਾਈ ਕੋਰਟ ਵੱਲੋਂ। ਉਹਨਾਂ ਨੇ ਕਿਹਾ ਕਿ ਭਾਰਤ ਇੱਕ ਲਿਬਰਲ ਕੰਟਰੀ ਹੈ, ਯਾਨੀ ਕਿ ਫਰੀਡਮ ਕੰਟਰੀ, ਇੰਡੀਪੈਂਡੈਂਸ ਕੰਟਰੀ, ਹਰੇਕ ਪਰਸਨ ਨੂੰ ਆਜ਼ਾਦੀ ਹੈ ਕਿਸੇ ਦੇ ਖਿਲਾਫ ਬੋਲਣ ਦੀ, ਕਿਸੇ ਦੇ ਪੱਖ ਦੇ ਵਿੱਚ ਬੋਲਣ ਦੀ, ਲੇਕਿਨ ਜੋ ਵੀ ਪੇਸ਼ ਕੀਤਾ ਗਿਆ ਹੈ ਉਹ ਬਿਲਕੁਲ ਸਹੀ ਪੇਸ਼ ਕੀਤਾ ਗਿਆ ਹੈ। ਫਿਲਮ ਦਾ ਨਿਰਦੇਸ਼ਨ ਸਹੀ ਕੀਤਾ ਗਿਆ ਹੈ, ਫਿਲਮ ਤੇ ਕਾਰਵਾਈ ਬਿਲਕੁਲ ਨਹੀਂ ਹੋਣੀ ਚਾਹੀਦੀ। ਸੈਂਸਰ ਬੋਰਡ ਨੂੰ ਝਾੜ ਚੰਬ ਕਰ ਦਿੱਤੀ ਹੈ ਬੰਬੇ ਦੀ ਹਾਈ ਕੋਰਟ ਨੇ। ਬੰਬੇ ਦੀ ਹਾਈ ਕੋਰਟ Kangana Ranaut ਦੇ ਹੱਕ ਦੇ ਵਿੱਚ ਖੜ ਗਈ ਹੈ ਅਤੇ ਪੱਚੀ ਸਤੰਬਰ ਨੂੰ ਜਿਹੜੀ ਵਾਰਨਿੰਗ ਦੇ ਦਿੱਤੀ ਹੈ ਕਿ ਹਰ ਹਾਲਤ ਵਿੱਚ ਪੱਚੀ ਸਤੰਬਰ ਨੂੰ ਫਿਲਮ ਐਮਰਜੰਸੀ ਜਿਹੜੀ ਵਿਵਾਦਾਂ ਦੇ ਵਿੱਚ ਘਿਰਦੀ ਆ ਰਹੀ ਹੈ, ਉਸ ਉਹਨੂੰ ਜਿਹੜਾ ਹੈ ਰਿਲੀਜ਼ ਕਰ ਦੇਣਾ ਚਾਹੀਦਾ ਹੈ ਤੇ ਸੈਂਸਰ ਬੋਰਡ ਨੂੰ ਹਰੀ ਝੰਡੀ ਦੇ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਦਾ ਵੱਡਾ ਬਿਆਨ ਦੇ ਦਿੱਤਾ ਹੈ ਬੰਬੇ ਦੀ ਹਾਈ ਕੋਰਟ ਨੇ। ਬੰਬੇ ਦਾ ਹਾਈ ਕੋਰਟ ਹੁਣ ਨਵੀਂ ਬਣੀ ਫਿਲਮ ਐਮਰਜੰਸੀ ਨੂੰ ਰਿਲੀਜ਼ ਕਰਾਉਣ ਦੇ ਵਿੱਚ ਜਦੋਜਹਿਦ ਕਰ ਰਿਹਾ ਹੈ ਅਤੇ Kangana Ranaut ਦੀ ਹੁਣ ਫਿਲਮ ਐਮਰਜੰਸੀ ਨੂੰ ਲੈ ਕੇ ਫੁੱਲ ਸਪੋਰਟ ਹੋ ਰਹੀ ਹੈ ਅਤੇ ਸੈਂਸਰ ਬੋਰਡ ਨੂੰ ਵੀ ਫਟਕਾਰ ਲੱਗੀ ਹੈ ਕਿ ਜਲਦੀ ਤੋਂ ਜਲਦੀ ਜਿਹੜੀ ਫਿਲਮ ਹੈ ਰਿਲੀਜ਼ ਕਰਾਈ ਜਾਵੇ, ਕਿਉਂਕਿ ਭਾਰਤ ਦੇ ਵਿੱਚ ਹਰੇਕ ਨੂੰ ਬੋਲਣ ਦਾ ਹੱਕ ਹੈ, ਅਸੀਂ ਕਿਸੇ ਦੀ ਆਜ਼ਾਦੀ ਖੋਹ ਨਹੀਂ ਸਕਦੇ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ ਬੰਬੇ ਦੀ ਹਾਈ ਕੋਰਟ ਨੇ। ਧੰਨਵਾਦ।